ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਦੇਖ ਰਹੇ ਜੀ, ਭਾਬੀ ਜੀ ਬਣਾ ਰਹੇ ਸੀ ਕੁਛ, ਤੇ ਤੁਹਾਨੂੰ ਦੱਸਦੇ ਅੱਗੇ ਗੱਲਬਾਤ ਨਾਲ ਕਿ ਕੀ ਬਣਾ ਰਹੇ ਆ ਤੇ ਕਿਸ ਕਿਸ ਮਟੀਰੀਅਲ ਨਾਲ ਬਣਾ ਰਹੇ ਆ ਤੇ ਕਿਸ ਤਰ੍ਹਾਂ ਬਣਾਉਣਾ ਹੈ ਤੇ ਕੀ ਬਣਾ ਰਹੇ ਆ। ਆਪਾਂ ਭਾਬੀ ਜੀ ਨਾਲ ਗੱਲਬਾਤ ਕਰਾਂਗੇ ਤੇ ਫਿਰ ਦੱਸਦੇ ਤੁਹਾਨੂੰ ਕਿ ਕੀ ਚੀਜ਼ ਬਣਾ ਰਹੇ ਆ। ਦੇਖੋ ਜੀ ਫਿਰ ਅੱਗੇ।
ਵੇਖੋ ਜੀ, ਭਾਬੀ ਜੀ ਹੁਣ ਗਮਲੇ ਦਾ ਡਿਜ਼ਾਈਨ ਬਣਾ ਰਹੇ ਆ। ਇਹ ਵਾਲਾ ਗਮਲਾ ਬਣਾ ਰਹੇ ਆ। ਭਾਬੀ ਜੀ, ਕੀ ਲਾਉਣ ਡਏ ਜੇ ਤੁਸੀਂ?
White cement.
White cement. ਤੇ ਪਹਿਲਾਂ ਮਤਲਬ ਕਿ ਕਾਹਦੇ ਤੇ ਬਣਾਇਆ ਏ?
ਇਹ ਕੱਪੜਾ ਵਾ।
ਕੱਪੜੇ ਤੇ, ਅੱਛਾ।
ਹਮ, ਕੱਪੜੇ ਨੂੰ ਵਾਈਟ ਸੀਮੈਂਟ, ਹਾਂਜੀ।
ਕੱਪੜੇ ਕੱਪੜੇ ਨੂੰ ਕਾਹਦੇ ਚ ਭਿਉਂਇਆ ਸੀ? ਸੀਮੈਂਟ ਚ? ਵਾਈਟ ਸੀਮੈਂਟ ਚ ਪਹਿਲਾਂ ਭਿਉਂਇਆ ਤੇ ਫਿਰ ਡਿਜ਼ਾਈਨ ਕਿੱਦਾਂ ਬਣਾਇਆ ਏ?
ਡਿਜ਼ਾਈਨ ਏਦਾਂ ਹੀ।
ਅੱਛਾ, ਇਦਾਂ ਹੀ ਕਰ ਕਰਕੇ।
ਹਾਂਜੀ।
ਮੈਂ ਇੱਧਰ ਦੀ ਹੁੰਦੀ ਆ, ਇੱਧਰ ਵੇਖਦੀ ਆ ਕਿੱਦਾਂ ਬਣਾ ਰਹੇ ਤੁਸੀਂ।
ਹਮ
ਮੈਨੂੰ ਤਾਂ ਬਹੁਤ ਵਧੀਆ ਲੱਗਾ ਏ।
ਹਾਂਜੀ। ਇਹ ਆਪਾਂ
ਮੈਂ ਤੇ ਕੁਦਰਤੀ ਇਹਨਾਂ ਦੇ ਉੱਪਰ ਬਣਦਿਆਂ ਦੇ ਆ ਗਈ, ਬਣਾਉਣ ਡਏ ਸੀ। ਇਦਾਂ ਹੀ ਕੁਛ ਪੌਦਿਆਂ ਦਾ ਦੇਣ ਆ ਗਈ ਸੀ ਇਹਨਾਂ ਨੂੰ ਮੈਂ ਬੀਜ ਜਿਹਾ ਕੁਛ ਲਗਾਉਣ ਵਾਲੇ ਤੇ ਮੈਂ ਕਿਹਾ ਵੀਡੀਓ ਬਣਾ ਲਾਂ, ਤੇ ਬਣਾ ਲਓ। ਵੇਖ ਕਿੰਨਾ ਵਧੀਆ ਬਣਾਉਣ ਡਏ ਜੇ। ਏਦਾਂ ਕਰ ਕਰਕੇ ਲੱਗੇ ਹੀ ਰਹਿੰਦੇ ਆ। ਇਹ ਭਰਜਾਈ ਸਾਡੀ ਨਾ ਕੁਛ ਨਾ ਕੁਛ ਕੰਮ ਕਰਨ ਲੱਗੇ ਰਹਿੰਦੇ। ਵੇਖੋ, ਆਪਣੇ ਮਸਤ ਲੱਗੇ, ਇਹਨਾਂ ਨੂੰ ਕੋਈ ਪਤਾ ਨਹੀਂ ਮੇਰੀ ਵੀਡੀਓ ਬਣਾ ਰਹੇ ਆ। ਪਰਮਿਸ਼ਨ ਲੈ ਲਈ, ਮੈਂ ਕਿਹਾ ਮੈਂ ਵੀਡੀਓ ਬਣਾ ਲਾਂ, ਕਹਿੰਦੇ ਬਣਾ ਲਓ। ਹੋਰ ਦੱਸੋ ਭਾਬੀ ਜੀ, ਫਿਰ ਇਹ ਗਮਲਾ ਤਿਆਰ ਆ?
ਹਾਂਜੀ।
ਇਹ ਸੁੱਕਣ ਨੂੰ ਕਿੰਨੇ ਦਿਨ ਲੱਗਣੇ?
ਇਹਨੂੰ ਸਵੇਰੇ ਆਪਾਂ ਕੱਢ ਲੈਣਾ।
ਸਵੇਰੇ ਬਸ, ਤੇ ਮੁੜ ਕੇ ਉੱਤੇ ਮਤਲਬ ਕਲਰ ਕਰਨਾ ਹਨਾ?
ਕਲਰ ਕਰ ਲਓ, ਜਿਹੜਾ ਮਰਜ਼ੀ ਕਲਰ ਕਰ ਲਓ ਇਹਦੇ ਤੇ।
ਵਧੀਆ ਜੀ। ਵੇਖੋ ਜੀ।
ਫਿਰ ਆਰਟੀਫਿਸ਼ਲ ਫੁੱਲ ਰੱਖ ਲਓ ਇਹ 'ਚ।
ਹਾਂ, ਜਿਵੇਂ ਮਰਜ਼ੀ, ਭਾਵੇਂ ਉੱਦਾਂ ਵੀ ਲਗਾ ਲਓ ਮਿੱਟੀ ਪਾ ਕੇ ਵੀ ਹਨਾ, ਭਾਵੇਂ ਦੂਜੇ ਆਰਟੀਫਿਸ਼ਲ ਦੂਜੇ ਰੱਖ ਲਓ ਹਨਾ,
ਉੱਦਾਂ ਵੀ। ਹਾਂਜੀ। ਹਾਂਜੀ। ਹਾਂਜੀ।
ਜਿੱਦਾਂ ਮਰਜ਼ੀ ਕਰ ਲਓ ਹਨਾ।
ਹਾਂਜੀ।
ਜੇ ਅੰਦਰ ਕਮਰੇ 'ਚ ਰੱਖਣੇ ਆ ਤੇ ਆਰਟੀਫਿਸ਼ਲ ਰੱਖ ਲਓ।
ਹਾਂਜੀ।
ਚਲੋ ਜੀ,
ਅੱਛਾ, ਇਹ ਹੋ ਗਿਆ ਤਿਆਰ ਆਪਣਾ। ਸੁੱਕਣ ਸਵੇਰੇ ਨੂੰ ਖੋਲਾਂਗੇ।
ਸਵੇਰੇ ਖੋਲਾਂਗੇ।
ਹਾਂਜੀ।
ਹੁਣ ਫਿਰ ਖੋਲ ਦੀ ਵੀਡੀਓ ਤੁਸੀਂ ਬਣਾ ਲਿਓ।
ਹਾਂਜੀ।
ਮੈਂ ਤਾਂ ਸਵੇਰੇ ਪਤਾ ਨਹੀਂ ਕਦੋਂ ਖੋਲ ਦੋ ਤੁਸੀਂ।
ਨਹੀਂ, ਕੋਈ ਨਹੀਂ, ਤੁਹਾਡੇ ਆਇਆ ਹੀ ਖੋਲਾਂਗੇ।
ਚਲੋ ਠੀਕ ਆ, ਮੇਰੇ ਆਇਆ ਖੋਲਿਆ, ਸਵੇਰੇ ਖੋਲਦਾ ਵੀ ਵਿਖਾਵਾਂਗੇ ਜੀ।
ਤੁਹਾਡੀ ਵੇਟ ਕਰਾਂਗੇ। ਹਾਂਜੀ।
ਬਾਅਦ ਚ ਤੁਹਾਨੂੰ ਖੋਲਦਾ ਵੀ ਵਿਖਾਉਂਦੇ ਕਿੱਦਾਂ ਖੋਲਾਂਗੇ ਸਵੇਰੇ। ਚਲੋ ਠੀਕ ਹੈ ਜੀ। ਅੱਛਾ ਜੀ, ਆ ਜਾਓ ਵੀ ਹੁਣ ਆਪਾਂ ਇਹ ਸੁੱਕ ਗਿਆ ਗਮਲਾ, ਇਹਨੂੰ ਖੋਲਦੇ ਆ। ਕਿੱਦਾਂ ਭਾਬੀ ਜੀ, ਦੱਸੋ ਕਿੱਦਾਂ ਖੋਲਣਾ ਇਹਨੂੰ?
ਹਾਂਜੀ, ਆਸਾਨੀ ਦੇ ਨਾਲ ਹੀ ਖੁੱਲ ਜਾਣਾ ਹੁਣ। ਬਣ ਗਿਆ, ਸੁੱਕ ਗਿਆ ਵਾ। ਇਹਨੂੰ ਏਦਾਂ ਮਾੜਾ ਜਿਹਾ ਕਰਨਾ।
ਇਹ ਨਿਕਲ ਗਿਆ ਜੀ, ਇਹ ਬਣ ਗਿਆ ਗਮਲਾ। ਉਹ ਬੋਤਲ ਕਿਹੜੀ ਪਲਾਸਟਿਕ ਦੀ ਜਿੱਥੇ ਰੱਖਿਆ?
ਪਲਾਸਟਿਕ ਦੀ।
ਇਹ ਪਲਾਸਟਿਕ ਦੀ ਬੋਤਲ ਹੈ ਜਿੱਥੇ ਕੱਪੜਾ ਲਪੇਟਿਆ ਸੀ।
ਪੌਟ ਬਣ ਕੇ ਤਿਆਰ ਹੋ ਗਿਆ।
ਇਹ ਹੋ ਗਿਆ ਤਿਆਰ। ਹੁਣ ਆਪਾਂ ਪੌਦੇ ਲਗਾਵਾਂਗੇ।
ਹਾਂਜੀ, ਹੁਣ ਆਪਾਂ ਇਹਨਾਂ ਮਟਕਿਆਂ ਵਿੱਚ ਦੱਸਾਂਗੇ ਕਿੱਦਾਂ ਕੀ ਕੀ ਮਟੀਰੀਅਲ ਪਾ ਕੇ ਕਿਵੇਂ ਫੁੱਲ ਲਗਾਉਣੇ ਆ। ਅਤੇ ਤੁਸੀਂ ਦੇਖੋ, ਬਹੁਤ ਇੰਟਰਸਟਿੰਗ ਹੈ, ਬਹੁਤ ਸੋਹਣੇ ਲੱਗਦੇ ਆ। ਅਤੇ ਦਿਖਾਉਂਦੇ ਤੁਹਾਨੂੰ ਆਪਾਂ, ਭਾਬੀ ਜੀ ਨਾਲ ਗੱਲਬਾਤ ਕਰਦੇ ਨਾਲੇ ਤੇ ਦਿਖਾਉਂਦੇ ਤੁਹਾਨੂੰ ਆਪਾਂ ਕਿਵੇਂ ਇਸਤੇਮਾਲ ਹੋਣਗੇ ਮਟਕੇ। ਬਹੁਤ ਸੋਹਣੇ ਲੱਗਦੇ ਆ, ਬਹੁਤ ਵਧੀਆ ਸਜਾਵਟ ਬਣਦੀ ਹੈ ਜੀ। ਇਹ ਤੁਸੀਂ ਹੁਣ ਦੇਖਿਓ ਅੱਗੇ ਆਪਾਂ ਕਿਸ ਤਰ੍ਹਾਂ ਇਹਨਾਂ 'ਚ ਫੁੱਲ ਵਗੈਰਾ ਲਗਾਉਂਦੇ ਆ, ਸਾਰਾ ਕੁਛ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਭਾਬੀ ਜੀ, ਦੱਸੋ ਤੁਸੀਂ ਕੀ ਕਰ ਰਹੇ, ਮਟਕੇ ਕਿੱਦਾਂ ਇਸਤੇਮਾਲ ਕਰ ਰਹੇ ਜੇ ਤੇ ਕਿਹੜੀ ਕਿਹੜੀ ਰੇਤ ਕੀ ਕੀ ਮਤਲਬ ਕੀ ਮਟੀਰੀਅਲ ਵਿੱਚ ਪਾ ਰਹੇ ਹੋ?
ਆਹ ਵੇਖੋ, ਇਹ ਪਹਿਲਾਂ ਮਿੱਟੀ ਮੈਂ ਰਲਾ ਕੇ ਰੱਖੀ ਹੈ। ਇਹਦੇ ਵਿੱਚ ਗੋਬਰ ਦੀ ਖਾਦ ਵੀ ਰਲਾਈ ਸੀ ਵਿੱਚ। ਹੁਣ ਮੈਂ ਇਹਦੇ ਵਿੱਚ ਆ ਰੇਤ ਰਲਾ ਰਹੀ
ਅੱਛਾ।
ਜਿਹਦੇ ਨਾਲ ਕੰਧਾਂ ਪਲਸਤਰ ਕਰੀਦੀਆਂ।
ਹੂੰ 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 ਹੂੰ
ਇਹਦੇ ਵਿੱਚ ਮਿਕਸ ਕਰ ਰਹੀ ਹਾਂ ਮਿੱਟੀ, ਗੋਬਰ ਦੀ ਖਾਦ ਤੇ ਰੇਤ।
ਠੀਕ ਹੈ ਜੀ।
ਹਾਂਜੀ, ਇਹਨੂੰ ਮਿਕਸ ਕਰ ਦੇਣਾ ਆਪਾਂ ਚੰਗੀ।
ਤੇ ਆਹ ਕਾਹਦੇ ਵਾਸਤੇ ਆ?
ਇਹ ਆਪਾਂ ਥੱਲੇ ਭਰਾਂਗੇ।
ਅੱਛਾ, ਇਹ ਮਟਕਿਆਂ ਦੇ ਥੱਲੇ ਭਰਨਾ ਵਾ ਆਪਾਂ, ਹਨਾ?
ਹਾਂਜੀ, ਮਟਕਿਆਂ।
ਤੇ ਪੌਦੇ ਤੁਸੀਂ ਕਿਹੜੇ ਕਿਹੜੇ ਅਲੱਗ-ਅਲੱਗ ਤਰ੍ਹਾਂ ਦੇ ਲਾ ਰਹੇ ਨਾ?
ਹਾਂਜੀ ਹਾਂਜੀ, ਪੰਜ ਮਟਕੇ ਤੇ ਪੰਜ ਹੀ ਵੈਰਾਈਟੀਆਂ ਵਿੱਚ ਲਾਉਣੀਆਂ।
ਹਾਂ, ਇਹ ਪੰਜ ਵੈਰਾਈਟੀਆਂ ਪੌਦਿਆਂ ਦੀਆਂ ਤੇ ਪੰਜ ਮਟਕੇ ਨੇ ਆਪਣੇ ਕੋਲੇ।
ਹਾਂਜੀ ਹਾਂਜੀ,
ਆਹ ਦੇਖੋ, ਅਲੱਗ-ਅਲੱਗ ਕਲਰ ਨੇ ਇਹਨਾਂ ਦੇ।
ਅਲੱਗ ਅਲੱਗ ਵੈਰਾਈਟੀ ਭਰਾਂਗੇ ਵਿੱਚ।
ਤੇ ਹੁਣ ਤੁਹਾਨੂੰ ਦੱਸਦੇ ਆ ਕਿ ਅੱਗੇ ਕਿਸ ਤਰ੍ਹਾਂ ਮਟਕੇ ਭਰਦੇ ਆ ਆਪਾਂ। ਮਟਕੇ ਭਰ ਕੇ ਫਿਰ ਸਾਰਾ ਵਿੱਚ ਲਗਾਉਂਦੇ ਆਪਾਂ ਫੁੱਲ।
ਹੁਣ ਆਪਾਂ ਆਹ ਵਾਲੇ,
ਅੱਛਾ, ਹੁਣ ਤੁਹਾਨੂੰ ਮੈਂ ਲਾਗੇ ਕਰਕੇ ਦਿਖਾਉਂਦੀ ਆ। ਆਪਾਂ ਇਹ ਪਾਉਣਾ ਪਹਿਲਾਂ, ਹਨ?
ਹਾਂਜੀ, ਇਹ ਪਸ਼ੂਆਂ ਦਾ ਚਾਰਾ ਹੈ।
ਇਹ ਕੀ ਕਾਹਦੇ ਵਾ ਬਣਿਆ ਹੋਇਆ?
ਇਹ ਗਾਚਾ ਚਰੀ।
ਅੱਛਾ, ਬਸ ਪਸ਼ੂਆਂ ਦਾ ਚਾਰਾ ਜਿਹਨੂੰ ਕਹਿ ਦਿੰਦੇ ਨਾ, ਉਹ ਆ।
ਹਾਂਜੀ, ਪਸ਼ੂਆਂ ਦਾ ਚਾਰਾ ਜਿਹੜਾ ਆਪਾਂ ਪੱਠੇ ਪਾਉਂਦੇ। ਹਾਂਜੀ। ਹਾਂਜੀ।
ਹੁਣ ਉੱਪਰ ਵਾਲੇ ਚ ਪਾਓਗੇ? ਅੱਛਾ, ਵਿੱਚ ਪਹਿਲਾਂ ਰੇਤ ਪਾ ਲਈ, ਇਹ ਪਾ ਕੇ ਫਿਰ ਰੇਤ ਪਾਉਣੀ ਹੈ।
ਨਹੀਂ, ਪਹਿਲਾਂ ਇਹਦੇ ਵਿੱਚ, ਹਾਂ। ਹਾਂਜੀ।
ਰੇਤ ਤੇ ਮਿੱਟੀ ਹੈ ਨਾ,
ਰੇਤ, ਮਿੱਟੀ, ਗੋਬਰ ਦੀ ਖਾਦ।
ਗੋਬਰ ਦੀ ਖਾਦ, ਇਹ ਤਿੰਨ ਚੀਜ਼ਾਂ ਨਾਲ ਇਹਨੂੰ ਭਰ ਲੈਣਾ।
ਹਾਂਜੀ।
ਬਸ ਇਸੇ ਤਰ੍ਹਾਂ ਕਰਕੇ ਸਾਰੇ ਮਟਕੇ ਭਰ ਲੈਣੇ ਆਪਾਂ। ਪੰਜੇ ਪੰਜ ਦੇ ਪੰਜ ਮਟਕੇ ਆਪਾਂ ਏਦਾਂ ਭਰਨੇ ਆ। ਹੁਣ ਆਪਾਂ ਵਿੱਚ ਫੁੱਲ ਲਗਾਉਣੇ ਸ਼ੁਰੂ ਕਰ ਦੇਣੇ ਆ ਇਸ ਤਰ੍ਹਾਂ ਕਰਕੇ ਇਹਦੇ ਵਿੱਚ।
ਹਾਂ। ਹਾਂਜੀ, ਆਹ ਲਾ ਦਿਓ।
ਸਾਰਾ ਲਗਾਉਣਾ,
ਸਿੱਧੇ ਨਾਲ।
ਫਿਰ ਮਿੱਟੀ ਪਾਉਣੀ।
ਹਾਂਜੀ।
ਹਾਂ
ਜ਼ਿਆਦਾ ਨਾ ਇਹਨੂੰ ਕੋਈ, ਇਹ ਨਾਜ਼ੁਕ ਹੀ ਹੁੰਦਾ।
ਹਾਂ, ਮਿੱਟੀ ਪਾ ਦਾਂਗੇ।
ਇਹਨੇ ਟੁੱਟ ਜਾਣਾ।
ਆਹੋ, ਮਿੱਟੀ ਘੱਟ ਰੱਖੋ, ਫਿਰ ਮਿੱਟੀ ਪਾ ਦੇਣਾ।
ਹਾਂ।
ਇਹਦੀ ਖੁਸ਼ਬੂ ਬਹੁਤ ਆ ਰਹੀ ਜੀ।
ਹਾਂਜੀ।
ਇਹ ਜਵੈਣ ਕਹਿੰਦੇ, ਵੈਸੇ ਆਪਾਂ ਜਵੈਣ ਕਹਿੰਦੇ ਆ, ਤੇ ਪੁਦੀਨੇ ਦੀ ਇੱਕ ਕਿਸਮ ਆ, ਮਤਲਬ ਪੁਦੀਨੇ ਦੀ ਇੱਕ ਕਿਸਮ ਆ ਇਹ ਜਵੈਣ।
ਹਾਂਜੀ।
ਵੈਸੇ ਆਪਾਂ ਜਵੈਣ, ਖੁਸ਼ਬੂ ਜਵੈਣ ਦੀ ਆ ਰਹੀ ਆ, ਇਸ ਕਰਕੇ ਆਪਾਂ ਜਵੈਣ ਵੀ ਕਹਿ ਸਕਦੇ। ਤੇ ਮਤਲਬ ਪੁਦੀਨੇ ਦੀ ਕਿਸਮ ਆ ਇੱਕ।
ਹਾਂਜੀ।
ਬੜਾ ਵਧੀਆ ਲੱਗ ਰਿਹਾ, ਲਾਗੇ ਖੁਸ਼ਬੂ ਆ ਰਹੀ ਬੜੀ ਵਧੀਆ। ਚਲੋ ਜੀ, ਇੱਕ ਮਟਕਾ ਤਿਆਰ ਹੋ ਗਿਆ ਜੀ।
ਹਾਂਜੀ।
ਛੇਤੀ ਹੋ ਗਿਆ।
ਚਲੋ, ਹਾਂਜੀ।
ਅੱਛਾ, ਇੱਕ ਮਟਕਾ ਤਿਆਰ ਹੋ ਗਿਆ ਜੀ।
ਹੋ ਗਿਆ।
ਹੁਣ ਆਪਾਂ ਦੂਸਰਾ ਮਟਕਾ ਇਸੇ ਤਰ੍ਹਾਂ ਤਿਆਰ ਕਰਾਂਗੇ। ਚਲੋ, ਇਹ ਆਪਾਂ ਦੂਸਰੇ ਮਟਕੇ 'ਚ ਉਸੇ ਤਰ੍ਹਾਂ, ਜਿਸੇ ਤਰ੍ਹਾਂ ਪਹਿਲਾਂ ਤੁਹਾਨੂੰ ਦਿਖਾਇਆ ਨਾ ਨਜ਼ਦੀਕ ਤੋਂ, ਉਸੇ ਤਰ੍ਹਾਂ ਆਪਾਂ ਦੂਸਰਾ ਮਟਕਾ ਤਿਆਰ ਕਰਾਂਗੇ। ਇਹ ਆਪਾਂ ਉਹ ਮਿੱਟੀ, ਗੋਬਰ ਦੀ ਖਾਦ ਜੋ ਮਿਕਸ ਕੀਤਾ ਹੈ, ਉਹ ਪਾਇਆ ਮਟੀਰੀਅਲ ਸਾਰਾ। ਛੇਤੀ ਛੇਤੀ ਕਰੋ, ਵੀਡੀਓ ਵੱਡੀ ਹੋ ਜਾਣੀ। ਹੁਣ ਆਪਾਂ ਇਹਦੇ ਵਿੱਚ ਦੂਸਰੀ ਤਰ੍ਹਾਂ ਦੇ ਲਗਾ ਦੇਣੇ ਆ। ਮਿੱਟੀ ਥੋੜੀ ਜਿਹੀ ਘੱਟ ਰੱਖੀ ਮਟਕੇ 'ਚ ਆਪਾਂ, ਤੇ ਇਹ ਆਪਾਂ ਫੁੱਲ ਲਗਾ ਕੇ ਫਿਰ ਉੱਤੇ ਥੋੜੀ ਮਿੱਟੀ ਪਾ ਦੇਣੀ ਹੈ।
ਚਲੋ, ਹੋ ਗਿਆ ਰੈਡੀ।
ਕੀ ਹੋ ਗਿਆ? ਦੂਸਰਾ ਮਟਕਾ ਰੈਡੀ ਹੋ ਗਿਆ ਜੀ। ਕਿਵੇਂ ਦਾ ਲੱਗ ਰਿਹਾ ਜੀ? ਵਧੀਆ ਲੱਗ ਰਿਹਾ। ਹੁਣ ਉੱਪਰ ਖੜੇ ਹੋਈਏ, ਮੈਂ ਖੜੀ ਹੋ ਜੰਨੀ ਹਨਾ, ਖੜੇ ਹੋ ਕੇ ਪਾ ਲਈਏ।
ਹਾਂ, ਖੜੇ ਹੋ ਕੇ ਬੋਲੋ।
ਯਾ
ਓ ਵਾਹਿਗੁਰੂ।
ਜਿਆਦੀ ਜਿਆਦੀ
ਹੂੰ।
ਜਿਆਦੀ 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 ਪਾ।
ਨਹੀਂ ਨਹੀਂ,
ਚਲੋ ਜੀ, ਤੀਸਰਾ ਮਟਕਾ ਤਿਆਰ ਹੋ ਰਿਹਾ।
ਇਹਦੇ ਵਿੱਚ ਆਪਾਂ
ਹੁਣ ਤੀਸਰੇ ਮਟਕੇ 'ਚ ਆਪਾਂ ਪਾ ਲਿਆ। ਮੌਸਮ ਵਧੀਆ ਜੀ, ਇਸ ਕਰਕੇ ਅਸੀਂ ਕੰਮ ਕਰ ਰਹੇ ਹਾਂ। ਥੋੜੀ ਧੁੱਪ ਜੀ ਪਰ ਗਰਮੀ ਘੱਟ ਆ।
ਹਾਂ ਲਾ ਦੋ, ਗੱਡ ਦੋ ਵਿੱਚ।
ਚੱਲ ਗਈ ਥੱਲੇ।
ਹੂੰ, ਸੁੱਕੀ ਨਹੀਂ ਪੂਰੀ।
ਮੈਂ ਫੜ ਕੇ ਇੱਥੇ ਰੱਖ ਲੈਣਾ।
ਹੂੰ।
ਇਹਦੀ ਫੈਵੀਕਵਿਕ ਢਿੱਲੀ ਹੋ ਗਈ ਜੀ, ਥੋੜੀ ਗਿੱਲੀ ਸੀ, ਸ਼ਾਇਦ ਇਹਨੂੰ ਹੋਰ ਲਗਾਉਣਾ ਪਊਗਾ।
ਬੰਨ ਦੇ। ਰਾਤੀ ਲਾਇਆ।
ਮੈਂ ਫੜ ਕੇ ਰੱਖ ਲਈ।
ਹੂੰ।
ਫੈਵੀਕਵਿਕ ਲਾਈ, ਕੀ ਲਾਇਆ?
ਐਮ ਸੀ।
ਐਮ ਐਮ ਸੀ ਲਾਈ ਹੋਈ ਆ ਥੱਲੇ।
ਥੋੜਾ ਗਿੱਲਾ ਸੀਗਾ ਇਸ ਕਰਕੇ ਫਿਰ
ਥੋੜਾ ਜਿਹਾ ਗਿੱਲਾ ਕਰਕੇ ਨਾ ਉਹ ਢਿੱਲਾ ਹੋ ਗਿਆ।
ਕੋਈ ਨਹੀਂ, ਆਪਾਂ ਫਿਰ ਮਾੜਾ ਜਿਹਾ ਕਲਿੱਕ ਕਰੋ, ਬਾਅਦ ਵਿੱਚ ਵਿਖਾਉਣੇ ਤੁਹਾਨੂੰ ਇਹਨੂੰ ਐਡਜਸਟਮੈਂਟ ਕਰਕੇ।
ਇਹਨੂੰ ਤਾਂ ਕਰੀਏ, ਮੈਂ ਫੜ ਕੇ ਰੱਖ ਲੈਂਦੀ। ਚੱਲ ਮੈਂ ਫੜ ਕੇ ਰੱਖ ਲੈਂਦੀ। ਅੱਛਾ, ਇਹ ਤੀਸਰਾ ਮਟਕਾ ਤਿਆਰ ਹੋ ਗਿਆ ਜੀ।
ਤਿਆਰ ਹੋ ਗਿਆ।
ਠੀਕ ਹੈ ਜੀ, ਹੁਣ ਆਪਾਂ ਦੋ ਤਿਆਰ ਕਰਕੇ ਤੁਹਾਨੂੰ ਸਾਰਾ ਪੰਜ ਤਿਆਰ ਕਰਕੇ ਪੂਰੇ ਤੁਹਾਨੂੰ ਦਿਖਾਣੇ ਆ
ਹਾਂਜੀ।
ਜੀ। ਜੀ ਹੁਣ ਆਪਾਂ ਇਹ ਤੀਸਰਾ ਮਟਕਾ ਤਿਆਰ ਹੋਇਆ ਸੀ, ਹੁਣ ਆਪਾਂ ਚੌਥਾ ਮਟਕਾ ਤਿਆਰ ਕਰ ਰਹੇ ਹਾਂ। ਇਹ ਚੌਥਾ ਮਟਕਾ ਤਿਆਰ ਹੋ ਰਿਹਾ। ਮਿੱਟੀ ਘੱਟ ਪਾਓ, ਭਾਰ ਘੱਟ ਹੋਵੇ।
ਨਹੀਂ ਨਹੀਂ, ਮਿੱਟੀ ਦੇ ਨਾਲ ਹੀ ਇਹਨੇ ਮੈਂ ਥੱਲੇ ਆਪਾਂ ਇਸੇ ਕਰਕੇ ਉਹ ਪਾਏ ਨਾ ਕਪੜਾ ਪੱਠੀ।
ਇਹਦੇ ਵਿੱਚ ਲੱਗਣ ਲੱਗੇ, ਚੌਥੇ ਮਟਕੇ 'ਚ ਲੱਗਣ ਲੱਗਾ ਏ ਪਰਪਲ ਸ਼ੇਡ 'ਚ,
ਹੂੰ, purple heart.
Purple heart, purple heart. ਹੁਣ ਕਿਹਦਾ ਹੁੰਦਾ? ਰਹਿਣ ਦੇ, ਰਹਿਣ ਦੇ। ਕਿਹਦਾ ਹੁੰਦਾ? ਵੀਡੀਓ ਬੰਦ ਕਰਾਂ ਭਲਾ ਕਿਹਦਾ ਹੁੰਦਾ? ਰਹਿਣ ਦੇ, ਰਹਿਣ ਦੇ, ਵਿੱਚ ਰਹਿੰਦੇ ਨਾ ਨਾ ਜਾਵੇ। ਕਿਹਦਾ ਹੈ?
ਉਹ ਤੇ ਉਧਰ ਆਉਣ ਡਿਆ ਸੀ।
ਚਲੋ ਜੀ, ਇਹ ਪਰਪਲ ਹਾਰਟ ਲੱਗ ਚੁੱਕਾ ਚੌਥੇ ਮਟਕੇ 'ਚ। ਹੁਣ ਆਪਾਂ ਪੰਜਵੇਂ ਮਟਕੇ 'ਚ ਲਗਾਉਣ ਲੱਗੇ। ਇਹ 'ਚ ਥੋੜਾ ਹੀ ਪਾਓ, ਥੋੜਾ ਬਹੁਤ ਛੋਟਾ ਹੀ ਹੌਲਾ ਆ ਜਾਵੇ ਨਾ, ਆਪਣੀ ਕੰਪਲੀਟ ਹੋ ਜਾਏ, ਫਿਰ ਆਪਾਂ ਜੋ ਮਰਜ਼ੀ ਕਰਨਾ।
ਜਲਦੀ ਪਈ, ਜਲਦੀ ਪਈ, ਜਲਦੀ ਪਈ, ਜਲਦੀ ਪਈ।
ਇਹ ਪੰਜਵਾਂ ਮਟਕਾ ਤਿਆਰ ਹੋ ਰਿਹਾ ਜੀ, ਪੰਜ ਨੰਬਰ।
Spider plant, spider plant, spider plant.
ਹਾਂਜੀ, spider Spider plant ਲੱਗ ਰਿਹਾ।
ਆਪਾਂ ਕਿੱਦਾਂ ਹੀ ਲਾ ਦੋ।
ਉਹ ਤਾਂ ਲਿਆ ਹਰ ਕੋਈ ਨਹੀਂ ਇੱਕ ਦਾ
ਥੱਲੇ ਡਿੱਗ ਪਿਆ। ਹਮ,
ਇੱਥੇ ਹੋ ਗਿਆ
ਬਸ, ਓਕੇ, ਰੈਡੀ।
ਸਪਾਈਡਰ ਪਲਾਂਟ। ਤੇ ਨਹੀਂ, ਮੈਂ ਵਿਖਾਉਣੀ ਹੁਣ ਲੱਗ ਗਿਆ।
ਚਲੋ।
ਇਹ ਹੋ ਗਏ ਜੀ ਆਪਣੇ ਮਟਕੇ ਤਿਆਰ, ਪੰਜ ਮਟਕੇ ਤਿਆਰ ਹੋ ਗਏ, ਵਾਈਟ, ਗ੍ਰੀਨ, ਰੈੱਡ ਔਰ ਕਿਹੜਾ ਯੈਲੋ, ਬਲੂ।
ਜਲਾ ਬਲੂ।
ਇਹ ਪੰਜ ਮਟਕੇ ਤਿਆਰ ਹੋ ਗਏ ਜੀ। ਨਜ਼ਦੀਕ ਤੋਂ ਦਿਖਾਉਣੇ ਤੁਹਾਨੂੰ। ਇਹ ਹੋ ਗਿਆ, ਇਹ ਦੋ ਨੰਬਰ ਤੇ, ਇਹ ਤਿੰਨ ਨੰਬਰ ਤੇ, ਇਹ ਚਾਰ ਨੰਬਰ ਤੇ, ਇਹ ਪੰਜ ਨੰਬਰ ਤੇ। ਠੀਕ ਹੈ ਜੀ। ਕਿਵੇਂ ਦਾ ਲੱਗਾ ਤੁਹਾਨੂੰ ਸਾਡਾ ਇਹ ਆਈਡੀਆ? ਔਰ
ਜੇ ਤੁਹਾਨੂੰ ਇਹ ਵਧੀਆ ਲੱਗਾ ਤੇ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਓ, ਵੀਡੀਓ ਸ਼ੇਅਰ ਵੀ ਕਰਿਓ ਤੇ ਲਾਈਕ ਵੀ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ।
ਹਾਂ
ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਤਾਂ ਤੇ ਹੋਰ ਤੁਸੀਂ ਜ਼ਰੂਰ ਦੱਸਣਾ ਕਿ ਕਿੱਦਾਂ ਦਾ ਲੱਗਾ ਤੁਹਾਨੂੰ ਆਈਡੀਆ। ਸਾਰਾ ਕੁਝ ਘਰੇ ਬਣਾਇਆ ਆਪਾਂ, ਕੋਈ ਇਹ ਵੇਸਟ ਪਏ ਸੀ ਭਾਬੀ ਜੀ ਕੋਲ ਤੇ ਵੇਸਟ ਮਟੀਰੀਅਲ ਸਾਰਾ ਯੂਜ਼ ਕਰਕੇ ਤੇ ਆਪਾਂ ਵਧੀਆ ਇੱਕ ਚੀਜ਼ ਤਿਆਰ ਹੋਈ ਹੈ। ਤੇ ਤੁਸੀਂ ਕਿਤੇ ਵੀ ਸਜਾਓ, ਬਹੁਤ ਸੋਹਣਾ ਲੱਗੇਗਾ। ਤੇ ਇਸ ਤਰ੍ਹਾਂ ਤੁਸੀਂ ਆਪਣੇ ਘਰ ਨੂੰ ਸਜਾ ਸਕਦੇ ਹੋ, ਵਧੀਆ ਲੱਗ।
ਜੇ ਤੁਸੀਂ ਕੁਛ ਸਾਨੂੰ ਦੱਸਣਾ ਹੋਵੇ ਜਾਂ ਕੁਝ ਪੁੱਛਣਾ ਹੋਵੇ, ਸਾਨੂੰ ਕਮੈਂਟਾਂ ਦੇ ਵਿੱਚ ਦੱਸੋ, ਰਾਏ ਦਿਓ ਸਾਨੂੰ।
ਰਾਏ ਦਿਓ, ਜੇ ਇਹ ਤੋਂ ਵਧੀਆ ਹੋਰ ਤਰੀਕਾ ਹੋਵੇ, ਮਤਲਬ ਉਹ ਵੀ ਸਾਨੂੰ, ਮਤਲਬ ਹੋਰ ਚੇਂਜ ਹੋਵੇ, ਕੁਝ ਕਰਨਾ ਹੋਵੇ, ਉਹ ਵੀ ਸਾਨੂੰ ਦੱਸੋ।
ਕੋਈ ਨਵਾਂ ਤਰੀਕਾ ਕੋਈ ਹੋਵੇ ਤੇ ਸਾਨੂੰ ਉਹ ਵੀ ਦੱਸਣਾ। ਹਾਂਜੀ, ਤੇ ਵਾਹਿਗੁਰੂ ਜੀ ਕਾ ਖਾਲਸਾ।
ਠੀਕ ਹੈ ਜੀ, ਫਿਰ ਆਪਾਂ ਮਿਲਦੇ ਹਾਂ ਜੀ ਅਗਲੇ ਵੀਡੀਓ 'ਚ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।